او متاں گئیاں ਪੰਜਾਬੀਓ ਤੁਹਾਡੀਆਂ ਮਾਰੀਆਂ, ਕਾਹਤੋਂ ਸੁਣਦੇ ਓ ਫੁਕਰ ਗਰਾਰੀਆਂ, ਤਾਈਓਂ ਕਰਦੇ ਵਿਦੇਸ਼ਾਂ 'ਚ ਦਿਹਾੜੀਆਂ। ਆਹ ਇਹੋ ਜਿਹਿਆਂ ਨੂੰ ਸੁਣ ਕੇ ਯਾਰ ਕੀ ਅਕਲ ਆਊਗੀ ਤੇ ਕੀ ਤੁਸੀਂ ਪੰਜਾਬੀਓ ਅਚੀਵ ਕਰੋਗੇ ਵਰਲਡ ਵਿੱਚ, ਹੈਂ? ਇਹੋ ਜਿਹੀ ਨੂੰ ਸੁਣ ਕੇ ਦਿਹਾੜੀਆਂ ਈ ਕਰੋਗੇ ਯਾਰ ਵਿਦੇਸ਼ਾਂ 'ਚ ਜਾ ਕੇ, ਹੈਂ? ਇਹ ਤੇ ਸ਼ੁਕਰ ਆ ਹਾਲੇ ਕਿ ਰੂਲ ਜੇਹੜਾ ਅਮਰੀਕਾ ਦਾ ਆਇਆ ਤੇ ਉੱਥੇ ਆਪਾਂ ਦਿਹਾੜੀਦਾਰ ਦਿਹਾੜੀ ਕਰ ਰਹੇ ਆਂ। ਕੱਲ੍ਹ ਨੂੰ ਚਾਈਨਾ the rule ਆ ਗਿਆ, ਪੂਰੇ ਵਰਲਡ ਵਿੱਚ ਚਾਈਨਾ ਨੇ ਰੂਲ ਕਰਨਾ ਤੇ ਆਪਾਂ ਤਾਂ ਦਿਹਾੜੀ ਕਰਨ ਜੋਗੇ ਵੀ ਨਹੀਂ ਰਹਿਣਾ ਉਸ ਰੂਲ ਵਿੱਚ। ਇਹ ਸ਼ੁਕਰ ਕਰੋ ਜੇਹੜਾ ਹੋਰ ਜਿੰਨਾ ਟਾਈਮ ਹੈਗਾ ਅਮਰੀਕਾ ਦਾ ਰੂਲ ਹੈਗਾ ਵਰਲਡ ਤੇ, ਅਮਰੀਕਾ ਰੂਲ ਕਰ ਰਿਹਾ ਤੇ ਆਪਾਂ ਚਲੋ ਦਿਹਾੜੀ ਕਰ ਲਈ, ਟਰੱਕ ਡਰਾਈਵਰ ਬਣ ਗਿਆ, ਵੇਟਰ ਬਣ ਗਿਆ, ਮਜ਼ਦੂਰ ਬਣ ਗਿਆ, ਕਿਸੇ ਬੈਂਕ ਦੇ ਦਫ਼ਤਰ ਦੇ ਸਾਹਮਣੇ ਉਹ ਕੀ ਹੈਂਚਮੈਨ ਹੁੰਦਾ ਉਹ ਬਣ ਗਿਆ, ਹੈ ਨਾ, ਗੈਂਗਸਟਰ ਬਣ ਗਏ, ਜਾਂ ਫਿਰ ਧਰਨੇ ਲਾ ਲਏ ਪੈਸੇ ਲੈ ਕੇ। ਤੇ ਜੇ ਕੱਲ੍ਹ ਨੂੰ ਚਾਈਨਾ ਦਾ ਰੂਲ ਆ ਗਿਆ ਤੇ ਆਪਾਂ ਫੇਰ ਕੀ ਕਰਾਂਗੇ? ਕਿਸੇ ਪੰਜਾਬੀ ਨੂੰ ਖੜ੍ਹੇ ਕਰ ਲਓ, ਇਤਿਹਾਸ ਪੁੱਛ ਲਓ। ਪੰਜਾਬ ਦੇ ਲੋਕਾਂ ਨੂੰ ਪੰਜਾਬ ਦਾ ਇਤਿਹਾਸ ਦਾ ਪਤਾ ਈ ਨਹੀਂ, ਪੰਜਾਬੀ ਕੌਣ ਆ, ਪੰਜਾਬੀਆਂ ਦੇ ਕਿਹੜੇ ਰਾਜੇ ਹੋਏ ਆ, ਪੰਜਾਬੀਆਂ ਨੇ ਕਿੱਥੋਂ ਕਿੱਥੋਂ ਤੱਕ ਰਾਜ ਕੀਤਾ ਆ, ਪੰਜਾਬ ਦੇ ਮਹਾਨ ਸੰਗੀਤਕਾਰ ਕਿਹੜੇ ਹੋਏ ਆ, ਪੰਜਾਬ ਦੇ ਮਹਾਨ ਫਿਲਾਸਫਰ ਕਿਹੜੇ ਹੋਏ ਆ, ਪੰਜਾਬ ਦੇ ਹੋਰ ਮਹਾਨ ਹਸਤੀਆਂ ਕਿਹੜੀਆਂ ਹੋਈਆਂ, 16ਵੀਂ ਸ਼ਤਾਬਦੀ 'ਚ ਇੱਥੇ ਕਿਹਦਾ ਰਾਜ ਸੀ, 13ਵੀਂ ਸ਼ਤਾਬਦੀ 'ਚ ਇੱਥੇ ਕਿਹਦਾ ਰਾਜ ਸੀ, 12ਵੀਂ ਸ਼ਤਾਬਦੀ ਵਿੱਚ ਇੱਥੇ ਕੌਣ ਰਾਜ ਕਰਦਾ ਸੀ, 900 ਈਸਵੀ ਵਿੱਚ ਇੱਥੇ ਕੌਣ ਰਾਜ ਕਰਦਾ ਸੀ। ਪੰਜਾਬ ਦੇ ਲੋਕਾਂ ਨੂੰ ਕੁਛ ਨਹੀਂ ਪਤਾ, ਬਿਲਕੁਲ ਕੁਛ ਨਹੀਂ ਪਤਾ ਪੰਜਾਬ ਦੇ ਲੋਕਾਂ ਨੂੰ। ਉਹ ਜਾਂ ਤੇ ਉਹ ਠੱਗ ਜਿਹੇ ਜੇਹੜੇ ਬੱਚਿਆਂ ਦਾ ਯੌਨ ਸ਼ੋਸ਼ਣ ਕਰਦੇ, ਸ਼ਰੇਆਮ ਫੜੇ ਜਾਂਦੇ, ਉਹ ਬਹਿ ਜਾਂਦੇ ਚੌਂਕੜਾ ਮਾਰ ਕੇ ਤੇ ਨਾਮ ਜਪਿਆ ਕਰੋ, ਨਾਮ ਜਪਿਆ ਕਰੋ। ਆਪ ਉਹਨਾਂ ਨੇ ਵਿਦੇਸ਼ਾਂ 'ਚ ਕਰੋੜਾਂ ਅਰਬਾਂ ਦੀਆਂ ਜਾਇਦਾਦਾਂ ਬਣਾਈਆਂ ਹੋਈਆਂ, ਲੋਕਾਂ ਨੂੰ ਕਹਿੰਦੇ ਪੈਸੇ 'ਚ ਹੈ ਈ ਕੱਖ ਨਹੀਂ। ਤੇ ਪੰਜਾਬ ਦੇ ਲੋਕ ਇਹੋ ਜਿਹਿਆਂ ਨੂੰ, ਪੰਜਾਬ ਦੇ ਕਿਸੇ ਬੰਦੇ ਨੂੰ ਪਤਾ ਨਹੀਂ ਭਗਤ ਸਿੰਘ ਦੇ ਇਤਿਹਾਸ ਬਾਰੇ, ਭਗਤ ਸਿੰਘ ਨੂੰ ਫਾਂਸੀ ਕਦੋਂ ਲੱਗੀ ਸੀ, ਭਗਤ ਸਿੰਘ ਪੈਦਾ ਕਦੋਂ ਹੋਇਆ ਸੀ, ਕਿਸੇ ਨੂੰ ਨਹੀਂ ਪਤਾ। ਪੰਜਾਬ ਦੇ ਕਿਸੇ ਬੰਦੇ ਨੂੰ ਪਤਾ ਨਹੀਂ ਕਿ ਮਹਾਰਾਜਾ ਰਣਜੀਤ ਸਿੰਘ ਦੇ ਮੁੰਡੇ ਕਿੰਨੇ ਸੀ। ਪੰਜਾਬ ਦੇ ਕਿਸੇ ਬੰਦੇ ਨੂੰ ਮਤਲਬ ਇਤਿਹਾਸ ਬਾਰੇ ਤਾਂ ਕੁਛ ਪਤਾ ਈ ਨਹੀਂ। ਆਹ ਰਾਗੀਆਂ ਢਾਡੀਆਂ ਦਾ ਫੇਕ ਜਿਹਾ ਇਤਿਹਾਸ ਜੇਹੜਾ ਉਹ ਗੱਲਾਂ ਜਿਹੀਆਂ ਬਣਾ ਕੇ ਦੱਸਦੇ, ਉਹ ਸੁਣ ਲੈਂਦੇ ਆ। ਤੇ ਯਾਰ ਕੀ ਗੱਲ, ਪੰਜਾਬ 'ਚ ਮਰ ਗਿਆ ਏ ਚੰਗੀ ਕਥਾ ਕਰਨ ਵਾਲੇ ਲੋਕ, ਚੰਗੀਆਂ ਗੱਲਾਂ ਕਰਨ ਵਾਲੇ, ਚੰਗੇ ਮੋਟੀਵੇਸ਼ਨਲ ਸਪੀਕਰ ਮਰ ਗਏ ਪੰਜਾਬ 'ਚ? ਜੋ ਆਹ ਕੀ ਇਹਦੀਆਂ ਵੀਡੀਓ ਚੱਲਣ ਡਈਆਂ, ਮੈਨੂੰ ਤੇ ਸ਼ਰਮ ਆਈ, ਬੜੀ ਸ਼ਰਮ ਆਈ ਯਾਰ ਮੈਨੂੰ ਕਿ ਪੰਜਾਬ ਦੇ ਲੋਕ ਕੀ ਸੁਣਦੇ ਆ ਯਾਰ। ਹੱਦ ਹੋ ਗਈ ਪੰਜਾਬ ਦੇ ਵੀਰੋ, ਅਕਲ ਕਰੋ ਯਾਰ, ਅਕਲ ਕਰੋ। ਕਿਸੇ ਟਾਈਮ ਮੈਂ ਸੁਣਦਾ ਹੁੰਦਾ ਹਾਂ ਢਾਡੀ, ਕਿਹੜਾ ਢਾਡੀ ਹੁੰਦਾ ਸੀ? ਜੋਗਾ ਸਿੰਘ ਜੋਗੀ।
ਚਲੋ ਵਧੀਆ ਸੀ, ਹੈ ਨਾ? ਬਾਕੀ ਜ਼ਿਆਦਾਤਰ ਮੈਂ ਜਿੰਨੇ ਮੋਟੀਵੇਸ਼ਨਲ ਸਪੀਕਰ ਸੁਣੇ ਪੰਜਾਬ ਦੇ, ਜ਼ਿਆਦਾ ਰਿਲੀਜੀਅਸ ਸੁਣੇ, ਸਾਰੇ ਠੱਗ ਚੋਰ ਹੀ ਸੁਣੇ ਆ, ਜਿਨ੍ਹਾਂ ਦਾ ਪਿਛੋਕੜ ਜੀਵਨ ਬਹੁਤ ਹੀ ਘਟੀਆ ਆ। ਤੇ ਉਹ ਜਿਹੜੀਆਂ ਗੱਲਾਂ ਕਰਦੇ, ਉਹ ਗੱਲਾਂ ਪਤਾ ਕਿਹੜੀਆਂ ਕਰਦੇ? ਜਿਨ੍ਹਾਂ ਦਾ ਜ਼ਿੰਦਗੀ ਵਿੱਚ ਕੋਈ ਲੈਣਾ ਦੇਣਾ ਹੀ ਨਹੀਂ। ਤੇ ਲੋਕੀ ਐ ਝੋਕ ਲਾ ਕੇ ਸੁਣ ਰਹੇ ਹੁੰਦੇ, ਝੋਕ ਲਾ ਕੇ। ਪੰਜਾਬ ਦੇ ਲੋਕੋ, ਅਮਰੀਕਾ ਦਾ ਰੂਲ ਬਹੁਤ ਦਿਨ ਤੱਕ ਨਹੀਂ ਰਹਿਣਾ। ਇਹ ਤੇ ਟੇਕ ਓਵਰ ਚਾਈਨਾ ਨੇ ਕਰਨਾ ਹੀ ਕਰਨਾ, ਜਿਸ ਹਿਸਾਬ ਨਾਲ ਚਾਈਨਾ ਤਰੱਕੀ ਕਰ ਰਿਹਾ। ਤੇ ਆਪਣੀ ਜਿਹੜੀ ਫਿਊਚਰ ਆਪਣਾ ਪੰਜਾਬੀਆਂ ਦਾ, ਉਹ ਜਿਹੜਾ ਮੈਨੂੰ ਦਿਖ ਰਿਹਾ ਵਾ ਵੀ ਅੱਗੇ ਤੇ ਆਪਾਂ ਚਲੋ ਲੇਬਰ ਕਲਾਸ 'ਚ ਹੋ ਗਏ ਸੀ, ਆਪਾਂ ਲੇਬਰ ਕਰਨ ਜੋਗੇ ਵੀ ਨਹੀਂ ਰਹਿਣਾ। ਆਪਾਂ ਆਉਣ ਵਾਲੇ ਟਾਈਮ 'ਚ ਆਪਣੀ ਜਿਹੜੀ ਕੁਆਲੀਫਿਕੇਸ਼ਨ ਆ, ਜਿਹੜੀ ਅਕਲ ਆ, ਉਹ ਲੇਬਰ ਕਰਨ ਜੋਗੀ ਵੀ ਹੈ ਨਹੀਂ ਅਗਲੇ ਵਰਲਡ ਵਿੱਚ। ਸੋ ਪੰਜਾਬੀਓ, ਖੈਰ ਆਪਾਂ ਜ਼ਿੰਦਗੀ ਵਿੱਚ ਵਾਹਵਾ ਪੜ੍ਹੇ ਲਿਖੇ ਆ, ਕਾਫੀ ਜਗ੍ਹਾ ਜਾ ਕੇ ਸਟੱਡੀਆਂ ਕੀਤੀਆਂ। ਆਹ ਵਾਲੀ ਸਟੱਡੀ ਨਹੀਂ, ਸਕੂਲਾਂ ਕਾਲਜਾਂ ਵਾਲੀ ਸਟੱਡੀ ਨਹੀਂ, ਉਸ ਤਰ੍ਹਾਂ ਬਹੁਤ ਸਟੱਡੀਆਂ ਕੀਤੀਆਂ ਥਾਂ ਥਾਂ ਜਾ ਕੇ। ਥੋੜ੍ਹਾ ਜਿਹਾ ਦਿਮਾਗ ਕੰਮ ਕਰਦਾ ਤੇ ਵੀਡੀਓ ਬਣਾ ਦਈਦੇ ਆ, ਕੁਛ ਕਮੇਡੀ ਕਮੂਡੀ ਜਿਹਾ ਬਣਾ ਦਈਦੇ ਆ, ਕੁਛ ਐਵੇਂ ਆਲਤੂ ਫਾਲਤੂ ਬਣਾ ਦਈਦੇ। ਮੇਰੇ ਆਲਤੂ ਫਾਲਤੂ ਵੀਡੀਓ ਬਹੁਤ ਵਧੀਆ ਚੱਲਦੇ ਆ, ਪਰ ਮੇਰਾ ਜਿਹੜਾ ਕੰਮ ਦਾ ਬਣਾਇਆ ਹੋਇਆ ਵੀਡੀਓ ਬਿਲਕੁਲ ਨਹੀਂ ਚੱਲਦਾ। ਸੋ ਵੀਰੋ, ਚਲੋ ਵੀਡੀਓ ਆਪਣਾ ਸ਼ੇਅਰ ਕਰ ਦਿਓ। ਆਪਾਂ ਸਮਝਾ ਸਕਦੇ ਹਾਂ, ਗੱਲ ਕਰ ਸਕਦੇ ਹਾਂ ਜਿਹੜੀ ਸਹੀ ਆ, ਪਰ ਸੁਣਨੀ ਸਾਣਨੀ ਕਿਸੇ ਨੇ ਨਹੀਂ, ਉਹ ਵੀ ਮੈਨੂੰ ਪਤਾ ਆ। ਧੰਨਵਾਦ ਵੀਰੋ, ਧੰਨਵਾਦ।